ਕੀ ਹਾਲ ਚਾਲ ਹੈ ਜੀ ਸਾਰਿਆਂ ਦਾ? ਸਵਾਗਤ ਹੈ ਇੱਕ ਹੋਰ ਨਵੀਂ ਵੀਡੀਓ 'ਚ। ਅੱਜ ਹੈਗੇ ਦੀ ਆਪਾਂ ਵਿਹਲੇ, ਮੀਂਹ ਪੈਣ ਕਾਰਨ ਆਲੂ ਦੀ ਪਟਾਈ ਬੰਦ ਆ ਤੇ ਕੋਈ ਕੰਮਕਾਰ ਹੈ ਨਹੀਂ ਤੇ ਆਪਾਂ ਅੱਜ ਫੋਰਮੈਨ ਕੋਲ ਆ ਤੇ ਮੋਟਰ ਸਿੱਖਦੇ ਆ ਬੰਨਣੀ ਵੀ ਕਿਵੇਂ ਬੰਨਦਾ ਏ। ਤੇ ਜੇ ਵਿਹਲੇ ਆ ਮਾੜੀ ਮੋਟੀ ਨੌਲੇਜ ਆਊਗੀ ਮੋਟਰ ਬੰਨਣ ਦੀ। ਤੇ ਲੱਗਿਆ ਹੋਇਆ ਫੋਰਮੈਨ ਬੰਨਣ। ਤੇ ਪਹਿਲਾਂ ਇਹਨੇ ਤਾਰ ਦੇ ਦਿੱਤੇ ਨੇ ਉਰੇ ਗੇੜੇ 27 27 ਗੇੜੇ ਦੀ ਫੋਰਮੈਨ ਤਿੰਨ ਉਹਦੇ ਰੋਲ ਦੇ,
ਹਾਂ ਹਾਂ ਹਾਂ, 27।
ਇੱਕ ਉਰੇ, ਦੋ, ਤਿੰਨ। ਇਹ 'ਚ ਮੰਨ ਲਓ ਛੋਟਾ ਸਾਈਜ਼ ਹੋ ਗਿਆ ਤਾਰਾਂ ਦਾ, ਬੜਾ ਆ ਉਦੋਂ ਬੜਾ ਹੋ ਗਿਆ। 27 27 ਗੇੜੇ ਦਿੱਤੇ ਨੇ ਤਿੰਨਾਂ ਦੇ। ਤੇ ਹੁਣ ਮੋਟਰ ਦੇ ਵਿੱਚ ਪਾਈਆਂ ਨੇ ਤਾਰਾਂ ਤੇ ਉਦੋਂ ਬਾਅਦ ਲੱਗਣਗੀਆਂ ਉੱਪਰ ਫੱਟੀਆਂ। ਤੇ ਬਾਕੀ ਫੋਰਮੈਨ ਦੀ ਦੁਕਾਨ ਹੈਗੀ ਆ, ਜਿਹੜੇ ਆਪਣੇ ਲੋਕਲ ਨੇ ਵੀਰ ਆਲੇ ਦੁਆਲੇ ਪਿੰਡਾਂ ਵਾਲੇ, ਉਹਨਾਂ ਨੂੰ ਤਾਂ ਪਤਾ ਹੀ ਆ। ਆਹ ਬੋਰਡ ਆ ਵੀਰ ਦਾ। ਤੇ ਬੜੀਆਂ ਮੋਟਰਾਂ ਹੋ ਗਈਆਂ ਤੇ ਛੋਟੀਆਂ ਮੋਟਰਾਂ ਹੋ ਗਈਆਂ, ਸਾਰੀਆਂ ਬੰਦ ਆ ਤੇ ਫਿਟਿੰਗ ਫੁਟਿੰਗ ਦਾ ਕੰਮ ਸਾਰਾ ਹੀ ਕਰਦਾ ਇਹ ਅਵਤਾਰ ਸਿੰਘ ਫੋਰਮੈਨ। ਤੇ ਨੰਬਰ ਵੀ ਦਿਖਾ ਦਿੰਦੇ ਆ ਜੇ ਕਿਸੇ ਵੀਰ ਨੇ ਕੰਮ ਕਰਾਉਣਾ ਹੋਵੇ, ਆਹ ਨੰਬਰ ਆ ਉੱਪਰ। ਅੱਜ ਮੈਂ ਸੋਚਿਆ ਚਲੋ ਇਹੀ ਆਪਾਂ ਬਲੌਗ ਵੀਡੀਓ ਸ਼ੇਅਰ ਕਰਦੇ ਹਾਂ ਆਪਾਂ ਤੁਹਾਡੇ ਨਾਲ। ਹਲੇ ਹੋਰ ਪਾਉਣੀਆਂ ਨੇ ਰੋਲ ਜੇ ਇਹ?
ਹਾਂ ਜੀ, ਰਨਿੰਗ ਪੈ ਗਈ, ਸਟਾਰਟਿੰਗ ਪਾਉਣੀ।
ਕਿਵੇਂ?
ਇਹ ਸਿੰਗਲ ਫੇਜ਼ ਮੋਟਰ ਹੈ ਲੂਬੀ ਦੀ, 1.5 ਦੀ।
ਹਾਂ।
ਰਨਿੰਗ ਪੈ ਗਈ, ਵੈਂਡਿੰਗ ਥੱਲੜੀ।
ਹਾਂ। ਹਾਂ।
ਤੇ ਸਟਾਰਟਿੰਗ ਪਾਉਣੀ ਹੈ।
ਅੱਛਾ।
1.5 ਦੀ ਲੂਬੀ ਦੀ ਮੋਟਰ ਆ।
ਹੁਣ ਆਪਾਂ ਕਿੰਨੇ ਕਿੰਨੇ ਗੇੜੇ ਦੇ ਕੇ ਤਾਰਾਂ ਪਾਈਆਂ ਨੇ?
27 ਤਿੰਨ ਦਾ ਸੈੱਟ ਬਣਿਆ ਜੀ, 8 10 12। ਤੇ 27 ਟਰਨਾਂ ਨੇ ਰਨਿੰਗ ਦੀਆਂ, ਸਟਾਰਟਿੰਗ ਦੀਆਂ ਹੋਣਗੀਆਂ ਜੀ 37, 8 10 12 ਪਿੱਚ। ਬਾਅਦ ਦੋ ਕੋਇਲ ਰਹਿ ਗਏ ਜੀ, ਮੋਟਰ ਤਿਆਰ ਆ।
ਮੰਨ ਲਾ 3-4 ਘੰਟੇ ਲੰਘ ਲੱਗ ਜਾਂਦੇ ਨੇ ਮੋਟਰ ਬੰਨਣ ਨੂੰ,
ਹਾਂ ਜੀ, 2 ਘੰਟੇ 'ਚ ਤਿਆਰ ਹੋ ਜਾਂਦੀ ਹੈ ਮੋਟਰ।
ਵਿੱਚੇ ਖੋਲ ਕੇ ਸਾਰੀ ਕੰਪਲੀਟ ਹੋ ਜਾਂਦੀ ਆ।
ਹਾਂ ਜੀ ਹਾਂ, 2 ਘੰਟੇ 'ਚ ਤਿਆਰ ਆ।
ਬਾਕੀ ਦੁਕਾਨ ਹੈਗੀ ਆ ਵੀਰ ਦੀ ਇੱਧਰ ਗੋਬਿੰਦਗੜ੍ਹ ਆ, ਗੋਬਿੰਦਗੜ੍ਹ ਤੋਂ ਅਮਲੋਹ ਰੋਡ ਤੇ ਜਲਾਲਪੁਰ ਦਾ ਅੱਡਾ, ਉੱਥੇ ਦੁਕਾਨ ਆ। ਕਿਸੇ ਵੀਰ ਨੇ ਕੋਈ ਕੰਮ ਕਰਾਉਣਾ ਹੋਵੇ ਸਾਰਾ ਕੰਮ ਕਰ ਦਿੰਦਾ ਟੋਟਲੀ। ਫਿਟਿੰਗ ਫੁਟਿੰਗ ਹੋ ਗਈ, ਪੱਖਾ ਬਣਾਉਣਾ, ਦਾਤੀ ਫਰਾ ਪੱਖਾ, ਛੱਤਾਂ ਵਾਲੇ ਹੋ ਗਏ, ਵਾਸ਼ਿੰਗ ਮਸ਼ੀਨ, ਗੀਜ਼ਰ ਤੇ ਮੋਟਰਾਂ ਮੂਟਰਾਂ, ਮੰਨ ਲਓ ਟੋਟਲੀ ਕੰਮ ਕਰਦਾ ਸਾਰਾ ਹੀ।
ਹੂੰ।
ਵੀਡੀਓ ਨਾਲ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ। ਆ ਦੇਖੋ, ਆ ਪਾਤੇ ਨਾ ਤਿੰਨ ਸੈੱਟ 17 17 ਗੇੜਿਆਂ ਦੇ। ਆ ਖੜੀ ਆ ਜੀ ਆਪਣੀ ਕਾਰ। ਆਪਾਂ ਨੰਬਰ ਲਿਆ ਤੀ ਇਹਦਾ, ਫਤਿਹਗੜ੍ਹ ਸਾਹਿਬ ਦਾ ਨੰਬਰ ਲਿਆ 9192। ਤੇ ਨਾਲੇ ਨੰਬਰ ਦਾ ਰੇਟ ਦੱਸਦੇ ਆ ਕੀ ਰੇਟ ਪਿਆ ਆਪਾਂ ਨੂੰ ਨੰਬਰ ਇਹ। ਤੇ ਜਿਹੜੇ 0001 ਜਾਂ 2 3 ਉਹਨਾਂ ਦੇ ਵੀ ਰੇਟ ਦੱਸਦੇ ਆ, ਤੇ ਨਾਲੇ ਆਲੂ ਦੇ ਰੇਟ ਬਾਰੇ ਵੀ ਕਰਾਂਗੇ ਗੱਲ। ਤੇ ਪਟਾਈਆਂ ਤਾਂ ਹੈਗੀਆਂ ਨੇ ਬੰਦੇ, ਤੇ ਜਿਹੜੇ ਜੋੜੇ ਆਉਂਦੇ ਨੇ ਨੰਬਰਾਂ 'ਚ, ਜਿਵੇਂ 92 92 ਲੈਂਦੇ, ਉਹਦਾ ਹੋਰ ਰੇਟ ਆ। ਤੇ ਬਾਕੀ ਲਾਏ ਤਾਂ ਆਪਾਂ ਪਾਏ ਲਏ ਤੀ, ਤੁਸੀਂ ਦੇਖੀ ਆ ਪਹਿਲਾਂ ਵੀਡੀਓ 'ਚ। ਤੇ ਆਹ ਅਸੈਸਰੀ ਲਵਾ ਲਏ ਤੀ ਆਪਾਂ, ਆ ਸਾਰੀ ਅਸੈਸਰੀ ਲੱਗੀ ਹੋਈ ਆ। ਤੇ ਕੁਛ ਸਮਾਨ ਇਹਦਾ ਵਿੱਚ ਪਿਆ, ਉਹ ਹਲੇ ਰਹਿੰਦਾ ਲਵਾਉਣ ਤੋਂ। ਬਹੁਤ ਸੋਹਣੀ ਗੱਡੀ ਲੱਗਦੀ ਆ, ਥੋੜੀ ਜਿਹੀ ਮੋਡੀਫਿਕੇਸ਼ਨ ਹੋਰ ਕਰਾਵਾਂਗੇ ਤੇ ਇਹਨੇ ਪੂਰੀ ਵਧੀਆ ਬਣ ਜਾਣਾ ਕਾਰ ਨੇ। ਤੇ ਇਹ 'ਚ ਇੱਕ ਹੋਰ ਫਿਊਚਰ ਆ, ਉਹ ਵੀ ਆਪਾਂ ਤੁਹਾਨੂੰ ਦਿਖਾਉਨੇ ਆ। ਇੱਕ ਇਹਦੀ ਸੀਟ ਉੱਪਰ ਹੇਠਾਂ ਹੁੰਦੀ ਆ, ਕੋਈ ਮਧਰਾ ਕੱਦ ਆ ਕਿਸੇ ਬੰਦੇ ਦਾ, ਉਹ ਵੀ ਮੰਨ ਲਓ ਚਲਾ ਸਕਦਾ ਏ। ਤੇ ਆਹ ਲੱਗਿਆ ਹੋਇਆ ਇਹਦੇ ਘੋੜਾ ਜਿਹਾ ਉਰੇ, ਆਹ ਦੇਖੋ ਉੱਪਰ ਹੁੰਦੀ ਆ, ਇਹ ਤੋਂ ਉੱਪਰ ਜਾਂਦੀ ਆ ਸੀਟ। ਆਹ ਦੇਖੋ ਹੇਠਾਂ, ਜੇ ਵੀਡੀਓ 'ਚ ਦੀਂਦਾ ਹੋਇਆ, ਸੀਟ ਉੱਪਰ ਹੇਠਾਂ ਹੁੰਦੀ ਆ। ਤੇ ਆਹ ਵੀ ਵਧੀਆ ਇਹ 'ਚ ਫੰਕਸ਼ਨ ਦਿੱਤਾ ਹੋਇਆ ਕੰਪਨੀ ਨੇ। ਤੇ ਹਲੇ ਆਹ ਸਮਾਨ ਪਿਆ ਆਪਣਾ ਇਹ 'ਚ ਅਸੈਸਰੀ ਦਾ, ਇਹ ਲਵਾਉਣਾ ਹੈ। ਜਿਹੜੀਆਂ ਸਾਈਡਾਂ ਤੇ ਲੱਗਦੀਆਂ ਨੇ ਪੱਟੀਆਂ ਜੀਆਂ, ਦਿਖਾਉਨੇ ਆ ਆਪਾਂ ਤੁਹਾਨੂੰ। ਇਹ ਆਪਾਂ ਤਾਂ ਨਹੀਂ ਲਵਾਈਆਂ ਏਜੰਸੀ 'ਚ, ਇਹਦਾ ਜਿਹੜਾ ਆ ਪੱਟੀ ਹੈ ਰੈੱਡ 'ਚ ਆ ਗਈ, ਇਹ ਆਪਾਂ ਸਿਲਵਰ ਕਰਾ ਦੇਣੀ ਇਹਦੇ ਨਾਲ ਦੀ, ਫੇਰ ਸੋਹਣੀ ਲੱਗੂਗੀ। ਫੇਰ ਜਿੱਦਣ ਸਰਵਿਸ ਕਰਾ ਕੇ ਆਵਾਂਗੇ ਉਦਣ ਏਜੰਸੀ 'ਚੋਂ ਫਿੱਟ ਕਰਵਾ ਲਾਂਗੇ ਉਹਨਾਂ ਤੋਂ। ਬਾਕੀ ਰੇਟ ਦੱਸਦੇ ਆ ਆਪਾਂ ਨੂੰ ਕੀ ਰੇਟ ਪਈ ਗੱਡੀ ਤੇ ਨਾਲ ਨੰਬਰ ਦੀ ਗੱਲ ਕਰਦੇ ਆ। ਗੱਡੀ ਆਪਾਂ ਨੂੰ ਪਈ ਆ ਇਹ 1070 ਦੀ ਔਨ ਰੋਡ ਏਜੰਸੀ ਨਿਕਲੀ ਆ, ਸਾਰੇ ਕਾਗਜ਼ ਪੱਤਰ ਵਿੱਚ ਪਾ ਕੇ, ਇੰਸ਼ੋਰ, RC ਸਾਰਾ ਕੁਝ। ਤੇ ਆ ਲਾਏ ਲੂਏ ਆਪਾਂ ਵੱਖਰੇ ਪਵਾਏ ਨੇ, ਅਸੈਸਰੀ ਵਿੱਚ ਆ। ਤੇ ਜਿਹੜਾ ਆਪਾਂ ਨੰਬਰ ਲਿਆ, ਇਹ ਨੰਬਰ ਲਿਆ ਆਪਾਂ 10,000 ਦਾ। ਸਰਕਾਰੀ ਰੇਟ ਕਰਕੇ ਸਰਕਾਰੀ ਰੇਟ ਵੱਧ ਗਏ ਨੰਬਰਾਂ ਦੇ ਥੋੜੇ ਜਿਹੇ। ਜਿਹੜਾ 00012 ਚ ਆ ਗਏ, ਉਹ ਹੈਗਾ ਨੰਬਰ 5 ਲੱਖ ਦਾ। ਜਿਹੜਾ ਮੰਨ ਕੇ ਚੱਲੋ 92 92 ਜੇ ਆਪਾਂ ਜੋੜਾ ਲੈਂਦੇ, ਉਹ ਮਿਲਣਾ ਤੀ 50,000 ਚ।
ਨਾ ਜੇ ਦੋ ਜ਼ੀਰੋਆਂ 92 ਲੈਂਦੇ ਉਹ 50,000 ਦਾ ਸੀ, ਜੇ 92 92 ਲੈਂਦੇ 20,000 ਦਾ। ਜਿਵੇਂ ਆਪਾਂ ਆਹ ਲਿਆ 91 92, ਇਹ ਮਿਲਿਆ ਆਪਾਂ ਨੂੰ 10,000 ਚ। ਤੇ ਇਹ ਨੰਬਰ ਇਹ ਵੀ ਬਹੁਤ ਸੋਹਣਾ ਲੱਗਦਾ, ਬਾਕੀ ਕਮੈਂਟ ਕਰਕੇ ਦੱਸਿਓ। ਬਾਕੀ ਮੀਂਹ ਬਹੁਤ ਜ਼ਿਆਦਾ ਪੈ ਗਿਆ, ਦੇਖੋ ਪਾਣੀ ਕਿੱਦਾਂ ਖੜਾ ਏ। ਤੇ ਹੁਣ ਤਾਂ ਮੌਸਮ ਹਲੇ ਵੀ ਹੈਗੀ ਆ, ਬੱਦਲਵਾਈ ਆ ਦੇਖੋ। ਤੇ ਚਲੋ ਕੱਲ੍ਹ ਨੂੰ ਸਾਫ਼ ਹੋ ਜਾਊਗਾ ਮੌਸਮ। ਤੇ ਬਾਕੀ ਆਪਾਂ ਆਲੂ ਦੇ ਰੇਟ ਦੀ ਗੱਲ ਕਰੀਏ, ਆਲੂ ਦਾ ਰੇਟ ਖੜਾ ਤਾਂ ਉੱਥੇ ਗਿਆ ਜਿੱਥੇ ਆਪਾਂ ਪਟਾਈ ਕਰ ਰਹੇ ਸੀ, ਜਿਹੜੇ ਰੇਟ ਆਪਾਂ ਵੇਚੇ ਆ। ਤੇ ਜਿਹੜੇ ਹੁਣ ਨਵੇਂ ਸਿਰੇ ਪਟਾਈਆਂ ਚੱਲਣਗੀਆਂ, ਹੁਣ ਪਤਾ ਲੱਗੂਗਾ ਹਾਂ ਵੀ ਰੇਟ ਵੱਧਦਾ ਏ ਜਾਂ ਘਟਦਾ ਜਾਂ ਉੱਥੇ ਕੇ ਖੜੂਗਾ। ਜਿੱਥੇ ਤੱਕ ਮੈਨੂੰ ਪਤਾ ਵੀ ਰੇਟ ਮੰਨ ਕੇ ਚੱਲੋ ਜਿਹੜੀਆਂ ਅਗੇਤੇ ਆਲੂ ਨੇ ਤੇ ਜਿਹੜੇ ਪਛੇਤੇ ਆਲੂ ਨੇ, ਪਟਾਈਆਂ ਹੋ ਜਾਣੀਆਂ ਨੇ ਇਕੱਠੀਆਂ। ਸਾਰੇ ਜ਼ਿਮੀਂਦਾਰਾਂ ਭਰਾਵਾਂ ਨੇ ਸਾਰਿਆਂ ਨੇ ਆਲੂ ਪੱਟਣ ਲੱਗ ਜਾਣਾ ਇਕੱਠਿਆਂ ਨੇ, ਤੇ ਰੇਟ ਡਾਊਨ ਆ ਸਕਦਾ ਏ। ਆਲੂ ਹੋ ਜਾਣੀ ਆ, ਪਟਾਈ ਹੋ ਜਾਣੀ ਆ ਵਾਧੂ, ਕੰਪਨੀ ਨੇ ਖਿੱਚ ਕਰਨੀ ਆ ਤੇ ਜ਼ਿਮੀਂਦਾਰਾਂ ਨੇ ਪੱਟਣੋਂ ਹਟਣਾ ਨਹੀਂ ਆਲੂ, ਤੇ ਆਲੂ ਦਾ ਰੇਟ ਡਾਊਨ ਆ ਸਕਦਾ, ਪੱਕਾ ਕਹਿ ਨਹੀਂ ਸਕਦੇ। ਬਾਕੀ ਆਲੂ ਆ ਇਹਦਾ ਕਿਸੇ ਨੂੰ ਕੁਝ ਨਹੀਂ ਪਤਾ ਵੀ ਰੇਟ ਵਧੂਗਾ ਘਟੂਗਾ, ਕਿੱਥੇ ਕੁ ਤੱਕ ਆਪਾਂ ਨੂੰ ਲੱਗਦਾ, ਆਪਾਂ ਤੁਹਾਡੇ ਨਾਲ ਸਾਂਝਾ ਕਰਤਾ। ਤੇ ਆ ਗਏ ਫੋਰਮੈਨ ਕੋਲ। ਹੁਣ ਆਹ ਕਿਆ ਕਿਆ ਦੇ ਸੈੱਟ ਨੇ?
ਤਿੰਨ ਦਾ ਜੀ।
ਤਿੰਨ? ਕਿਆ ਕਿਆ ਗੇੜੇ?
ਤਿੰਨ ਦਾ। 37।
ਇਹਦੇ 37 ਗੇੜੇ ਨੇ, ਦੂਏ ਦੇ 27 ਤੀ, ਹੈ ਨਾ?
ਹੂੰ ਹੂੰ।
ਆ ਤਾਰਾਂ ਪਾ ਕੇ ਕਰਕੇ ਫਿੱਟ ਆ ਉੱਪਰ ਪਾਉਣਾ ਟੱਕੇ ਜੇ।
ਹੂੰ ਹੂੰ ਫਾਨੀਆਂ।
ਫਾਨੀਆਂ ਨੇ।
Single phase motor.
Single phase ਹੈ ਤਾਂ ਡੇਢ ਦੀ ਹੈ ਨਾ?
ਹੂੰ ਹੂੰ। ਡੇਢ ਦੀ, ਦੂਜੀ ਕੰਪਨੀ।
ਹਾਂ ਜੀ, ਹੁਣ ਕਿੰਨੇ ਗੇੜੇ ਦੇਣੇ ਨੇ ਆਪਾਂ?
37 ਜੀ, 37।
ਤਿੰਨ ਸੈੱਟ
ਹੂੰ।
ਆ। ਦੇਖੋ ਇਦਾਂ ਗੇੜੇ ਆਉਂਦੇ ਨੇ, ਫੇਰ ਕਿਤੇ ਜਾ ਕੇ ਸੈੱਟ ਤਿਆਰ ਹੁੰਦਾ ਏ। ਆ ਛੋਟਾ ਸੈੱਟ ਤਿਆਰ ਹੋਇਆ ਇੱਕ, ਫਿਰ ਦੂਆ ਹੋਊਗਾ, ਫਿਰ ਤੀਆ।